ਸੋ ਲੱਕੀ ਖਾਨ ਮੇਰਾ ਵੀਰ ਦਸ਼ਮੇਸ਼ ਪਿਤਾ ਦੀ ਸੋਭਾ ਦੇ ਵਿੱਚ ਕੁਝ ਬੋਲ ਤੁਹਾਡੇ ਨਾਲ ਇਉਂ ਸਾਂਝੇ ਕਰਦਾ ਜੀ।
ਗੁਣ ਗੁਜਰੀ ਮਾਂ ਦੇ ਲਾਲ ਦਾ ਥਾਂ ਥਾਂ ਤੇ ਗਾਇਆ ਜਾ ਰਿਹਾ ਹੈ, ਘਰ ਘਰ ਵਿੱਚ ਗੋਬਿੰਦ ਨਾਮ ਦਾ ਡੰਕਾ ਵਜਾਇਆ ਜਾ ਰਿਹਾ ਹੈ। ਕਲਗੀ ਵਾਲਿਆ ਮੈਂ ਤੈਨੂੰ ਸਲਾਮ ਕਰਦਾ, ਓ ਇਹ ਤਾਂ ਠੀਕ ਹੈ ਕਿ ਮੁਸਲਮਾਨ ਹਾਂ ਮੈਂ। ਹਿੰਦੂ ਸਿੱਖ ਸਾਰੇ ਤੈਨੂੰ ਪੂਜਦੇ ਨੇ, ਦਾਤਾ ਰੱਖਦਾ ਤੇਰੇ ਤੇ ਈਮਾਨ ਹਾਂ ਮੈਂ। ਕਲਾਕਾਰ ਦਾ ਮਜ਼ਹਬ ਇਨਸਾਨੀਅਤ ਹੈ, ਹੋ ਕਲਾਕਾਰ ਦਾ ਮਜ਼ਹਬ ਇਨਸਾਨੀਅਤ ਹੈ, ਤੇ ਕਲਾਕਾਰ ਵੀ ਇੱਕ ਇਨਸਾਨ ਹਾਂ ਮੈਂ। ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ, ਭੀਖਣ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ।
ਵਾਹ ਜੀ ਵਾਹ, ਖਾਲਸਾ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।